ਹੈ?
ਹਾਂ ਵੀ ਚਾਹ ਬਣਾ ਬਾਈ ਨੂੰ ਵਧੀਆ, ਦੁੱਧ ਪੱਤੀ ਪਾ ਦੇ ਬਾਈ।
ਆ ਦੇ।
ਚਾਹ ਤਾਂ ਬਣੀ ਪਈ ਐ।
ਹੋ ਹੋ।
ਲਿਆ ਦਿੰਨੀ ਆਂਗੀ।
ਬਾਈ ਦੇ ਦੇ।
ਹਾਂ।
ਦੇ ਦੇ, ਦੇ ਦੇ।
ਉਹ ਕੀ ਕਹੀ ਜਾਂਦੇ ਨੇ ਭਾਈ ਇਹ?
ਪੈਸੇ ਕਹਿਣਾ, ਦੇ ਦੇ।
ਹੈ?
ਕਾਹਦੇ ਵਾਸਤੇ ਪੈਸੇ?
ਚੰਡੀਗੜ੍ਹ ਨਹੀਂ ਜਾਣਾ?
ਮੇਰੀ ਗੱਲ ਸੁਣ ਲਓ ਭਾਈ, ਤੁਹਾਨੂੰ ਤਾਂ ਨਹੀਂ ਕੋਈ ਇਤਰਾਜ਼ ਤਰੂਜ਼ ਹੈਗਾ? ਇਹ ਨੌਕਰੀ ਲੱਗਦੀ ਆ ਕੁੜੀ।
ਲੈ ਬਾਈ, ਸਾਨੂੰ ਕੀ ਇਤਰਾਜ਼ ਹੋਣਾ ਹੈ? ਵਧੀਆ ਚਾਰ ਅੱਖਰ ਪੜ੍ਹੀ ਹੋਈ ਹੈ, ਜੇ ਸਰਕਾਰੀ ਨੌਕਰੀ ਤੇ ਲੱਗ ਜੂਗੀ, ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ।
ਓਏ ਮੈਂ ਤੁਹਾਨੂੰ ਐਂ ਕਹਿਣਾ ਭਾਈ, ਕਿ ਤੁਸੀਂ ਕੱਲ ਨੂੰ ਮੈਨੂੰ ਕਹਿਣ ਲੱਗ ਜਾਓ ਵੀ ਅਸੀਂ ਗੋਹਾ ਸਿੱਟਣ ਵਾਸਤੇ ਰੱਖੀਆਂ ਹੋਈਆਂ, ਉਹਨੂੰ ਕਿਤੇ ਤੜਕੇ ਤਿਆਰ ਵਿਆਰ ਹੋ ਕੇ ਜਾਂਦੀ ਆ ਉਹ, ਫਿਰ ਜਨਾਨੇ ਦੀ ਈਰਖਾ ਹੋਣ ਲੱਗ ਜਾਂਦਾ।
ਨਾ ਨਾ ਬਾਈ, ਸਾਡੇ ਮਨ 'ਚ ਕੋਈ ਈਰਖਾ ਨਹੀਂ, ਸਾਡੇ ਤਾਂ ਇਹ ਛੋਟੀਆਂ ਭੈਣਾਂ ਵਰਗੀ ਹੈ। ਸਮਕਾ ਦੀ ਵਧੀਆ ਤੜਕੀ ਨਹਾ ਧੋ ਕੇ ਵਗ ਜਾ ਕਰੂਗੀ, ਘਰ ਦੇ ਕੰਮਕਾਰਾਂ ਦੀ ਨਾ ਤੁਸੀਂ ਫਿਕਰ ਕਰੋ।
ਲੈ ਬਸ ਦੇ ਦੇ ਯਾਰ ਹੁਣ ਦੇ ਦੇ। ਹੈ
ਚੰਡੀ ਓਏ ਇੰਨੇ ਕੀ ਕਰੇਗਾ ਤੂੰ? 2000 ਲੈ ਜਾ, ਤਿੰਨ ਲੈ ਜਾ। ਹੈ?
ਦੇਖੀ।
ਜਿਉਂਦੀ ਰਹਿ ਭਾਈ। ਇੱਥੇ ਦੇ ਲੈ ਭਾਈ, ਤੂੰ ਪੇਪਰਾਂ ਲੈ ਵੀ ਲੂਰੇ ਦੇ ਕਿਤੇ।
ਵੀਰੇ, ਸੈਂਟਰ ਹੀ ਚੰਡੀਗੜ੍ਹ ਆਇਆ।
ਹੈ?
ਸੈਂਟਰ ਚੰਡੀਗੜ੍ਹ ਹੀ ਆਇਆ, ਉੱਥੇ ਜਾਣਾ ਪਊਗਾ।
ਚੰਡੀਗੜ੍ਹ ਰੁਲ ਜਾਓ ਤੁਸੀਂ, ਤੁਸੀਂ ਕਿਹੜਾ ਕਦੇ ਗਏ ਹੋ ਉੱਥੇ?
ਨਾ ਵੀਰੇ, ਮੈਂ ਤਾਂ ਗਈ ਹੋਈ ਆ, ਰਹਿ ਕੇ ਆਈ ਸੀ।
ਹੈ?
ਹਾਂ, ਉਹ ਟ੍ਰੇਨਿੰਗ ਲੱਗੀ ਸੀ ਵੀਰੇ ਮੇਰੀ।
ਹਾਂ, ਉੱਥੇ ਗਈ ਆ ਇਹ, ਰਹਿ ਕੇ ਆਈ, ਹਫਤਾ ਰਹਿ ਕੇ ਆਈ ਉੱਥੇ।
ਭੈਣ ਦੀ ਡਾਂਗ।
ਕਾਲ ਕਿਉਂ ਕਰਦਾ ਹੈ? ਦੇ ਦੇ।
ਲੈ ਜਾਓ, ਹੁਣ ਤਾਂ ਦੇਣੀ ਪੈਣੀ ਹੈ, ਕੁੜੀ ਤਾਂ ਚੰਡੀਗੜ੍ਹ ਰਹਿ ਗਈ ਹੈ।
ਕਿੱਥੇ ਪਏ ਨੇ?
ਮੈਂ ਲਿਆਉਣਾ ਕੱਢ ਕੇ।
ਮੈਨੂੰ ਵੱਡਾ ਦੇ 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 ਚਾਬੀ, ਮੈਂ ਲਿਆ ਦਿੰਦਾ।
ਮੈਂ ਚਾਬੀ ਨਹੀਂ ਦਿੰਦਾ ਤੈਨੂੰ, ਆਪੇ ਲਿਆ ਦਿੰਦਾ। 5000 ਦਿੰਦਾ ਭਾਈ।
ਲੈ 5000 ਦਾ ਤਾਂ ਸਾਡਾ ਆਉਣ ਜਾਣੀ ਹੋਊਗਾ, 20,000 ਦੇ ਦੇ।
ਐਡੀ ਦੂਰ ਜਾਣਗੇ ਜਵਾਕ ਬਾਈ, ਕਈ ਵਾਰੀ ਲੋੜ ਪੈ ਜਾਂਦੀ ਰਸਤੇ 'ਚ, ਫਿਰ ਔਖਾ ਹੋ ਜਾਊਗਾ।
ਤੇ ਪੈਸੇ ਪੂਸੇ ਲੈਣੇ ਹੁੰਦੇ ਨੇ, ਊਂ ਲਾ ਲਿਆ ਕਰ ਪੈਰੀ ਹੱਥ ਜੇ ਚੰਗਾ। ਆਉਂਦੇ ਜਾਂਦੇ ਤੂੰ ਸਤਿ ਸ੍ਰੀ ਅਕਾਲ ਬੁਲਾਤੀ, ਬਸ ਪੈਰੀ ਹੱਥ ਲਾਤੇ। ਇਹਦਾ ਬੜਾਈ ਦਾ ਭੁੱਖ ਹੈ ਤਾਂ, ਇਹਦਾ ਫੁਕਰ ਹੈ ਤਾਂ।
ਸੁਣ ਨਾ ਜਾਵੇ।
ਕਾਹਨੂੰ ਸੁਣਦਾ? ਲੈ ਦੇਖੀ, ਮੈਂ ਕਦੇ ਪੈਸੇ ਨਹੀਂ ਦੇਖੇ, ਪਿੱਠ ਕਰ ਲਈ ਮੇਰੇ ਕਣੀ।
4, 5, 6, 8,
ਮੈਂ ਚਾਹ ਦੇਖ ਸੱਚ।
ਜਾ।
9, 10, 11, 12, 13, 14, 15, 16, 17, 18, 19, 20।
ਬਾਬ ਦੋ ਹੋਰ।
ਮੈਨੂੰ ਮੋੜ ਦੀ ਜਿਹੜੇ ਮੁੜੇ।
ਦੋ ਲੋਟ ਹੋਰ ਤਾਂ ਦੇ ਦੇ।
ਹੈ ਨਹੀਂ ਮੇਰੇ ਕੋਲੇ ਦੋ ਨੋਟ। ਤੇਰੇ ਝਾੜੋਂ ਲੱਗਦੇ ਨੇ ਇਹ।
ਮੇਰੀ ਗੱਲ
ਹਲੇ ਫਸਲ ਨਹੀਂ ਵੱਢੀ, ਵਾਸਤਾ ਨਹੀਂ ਮੈਂ।
ਜਿੰਨੇ ਬਚ ਕੇ ਦੇ ਦੂੰ ਤੈਨੂੰ।
ਬਾਈ ਜੀ, ਦੇ ਦੋ 1000 ਕੁ ਰੁਪਇਆ।
ਹਾਂ ਦੇਖ।
ਦੇ ਦੋ ਬਈ, ਹੁਣ ਤਾਂ ਦੇਖ ਇਹਨੇ ਵੀ ਕਹਿਤਾ।
ਹੋਰ?
ਅੰਜਲ ਨੇ।
ਕਹਿੰਦਾ ਮੇਰੇ ਕਹੇ ਤੋਂ ਨਹੀਂ ਦਿੰਦਾ ਓਏ।
ਜਿਹੜੇ ਬਚ ਗਏ ਮੋੜ ਲਿਆਇਓ ਚੰਗਾ।
ਭਾਈ ਜਿਹੜੀ ਨੌਕਰੀ ਦੇ ਤਨਖਾਹ ਹੈ ਗੁਰੂ ਮੈਨੂੰ ਫੜਾਇਆ ਕਰੀ ਲੈ ਕੇ।
ਲੈ
ਠੀਕ ਹੈ ਵੀਰੇ, ਤੁਸੀਂ ਘਰ 'ਚ ਵੱਡੇ ਹੋ ਤਾਂ ਫਿਰ ਕੀ ਹੁੰਦਾ ਜੇ ਠੀਕ
ਇਹਨੂੰ ਨਾ ਫੜਾ ਦੀ ਕਿਤੇ।
ਫੜਾ ਦੇ।
ਹੈ ਵੀਰੇ।
ਨਾ ਨਾ ਬਾਈ, ਇਹਨੂੰ ਨਾ ਕਿਤੇ।
ਇਹ ਭਾਈ ਲਿਖੋ 10,000 ਰੁਪਏ ਜੱਸਾ ਲੈ ਗਿਆ ਆਪਦੀ ਬਹੂ ਵਾਸਤੇ।
ਹਾਂ ਕੋਈ ਨਾ ਬਾਈ, ਲਿਖ ਲਾਂਗੇ ਤਾਂ ਕਾਪੀ ਤੇ।
ਬਾਈ ਜੀ ਚਾਹ ਲੈ ਕੇ ਆਵਾਂ, ਬਣ ਗਈ।
ਲਿਆ ਦੇ,
ਚਾਹ ਨੂੰ ਕਿਹਾ ਪੀ ਕੇ ਤਾਂ ਗਿਆ ਸੀਗਾ, ਚਾਹ ਭਾਲਦੇ ਨੇ ਨਿਕਲੂ।
ਚਲੋ।
18 ਵਾਰ ਤਾਂ ਚਾਹ ਪੀਂਦਾ, ਚਾਹ ਚੂਣਾ ਦੇ ਬਸ ਇਹਨੂੰ।
ਫੜਾ ਫੜਾ ਓਏ, ਦੇਖ ਲੈ
ਚੌੜ ਕਰਦਾ ਬਾਈ ਜੀ, ਲਿਆਵਾਂ ਚਾਹ?
ਇਹ ਮੇਰੇ ਨਾਲ ਚੌੜ ਕਰੂਗਾ, ਮੇਰਾ ਜੰਮਿਆ ਜਾਇਆ ਇਹ ਮੇਰੇ ਨਾਲ ਕਰੂ, ਗੋਦੀ ਚੱਕ ਚੱਕ ਖੜਾਇਆ ਹੋਇਆ ਮੈਂ।
ਉਹੀ ਮਖੌਲ ਕਰਦਾ ਬਾਈ ਵੀ ਤੂੰ ਚਿੜੇਗਾ ਤਾਂ ਕਰਕੇ ਕਹਿ ਕੇ ਗਿਆਗਾ, ਤੈਨੂੰ ਪਤਾ ਨਹੀਂ ਹੈਗਾ ਤੇ ਮੁਸ਼ਕਰੀ ਤਾਂ ਹੱਸਦਾ ਜਾਂਦਾ ਤੀ ਉਹ।
ਚੱਲ ਲਿਆ ਦੇ ਭਾਈ ਚਾਹ।
ਜਾ ਪਾ ਲੈ ਚਾ।
ਕੁਰਸੀ ਲਾਓ ਰਿਸ਼ਤੇਦਾਰਾਂ ਖਾਤਰ ਹੋ ਗਿਆ ਉੱਥੇ ਚਾਹ ਲੈਣੀ ਹੋਵੇ।
ਮੈਂ ਤੈਨੂੰ ਐਂ ਕਹਿ ਭਾਈ, ਮੈਂ ਕਿਹਾ ਉਹਦਾ ਪਤਾ ਕਰ ਲੈਂਦੇ ਸਰਬੀ ਦਾ, ਕਈ ਕਈ ਦਿਨ ਹੋ ਗਏ ਗਈ ਨੂੰ।
ਕਰਿਆ ਤੀ ਬਾਈ ਮੈਂ ਫੋਨ ਉਹਨੂੰ ਅੱਜ।
ਹੈਂ
ਹਾਂ ਉਹਦੀ ਮਾਂ ਦਾ ਪਤਾ ਲਿਆ ਤੀ, ਹੁਣ ਕਹਿੰਦੀ ਵੀ ਪਹਿਲਾਂ ਨਾਲ ਤਾਂ ਫਰਕ ਹੈ, ਕਹਿੰਦੀ ਠੀਕ ਹੈਗੀ।
ਪਰੰਜਲ ਯਾਰ ਮੈਂ ਕਹਿੰਦਾ ਸੀਗਾ ਵੀ ਉਹ ਕਰੀ ਮਾੜਾ ਜਿਹਾ
ਉਹ ਕਾਹਨੂੰ ਬਾਜੜੀ, ਮੈਂ ਕਹਿੰਦੀ ਮੈਂ ਭਾਈ ਉਹ ਕੋਈ ਗੱਲ ਨਹੀਂ, ਮਾਂ ਮੂੰਹ ਕਾਹਨੂੰ ਢਿੱਲੀ ਆ, ਉਹ ਤਾਂ ਗੁੱਸਾ ਕਰਕੇ ਗਈ ਆ ਮੈਨੂੰ ਲੱਗਦਾ ਉਹ।
ਬਈ ਮੈਂ ਤਾਂ ਐਂ ਕਹਿੰਦੀ ਤੀ,
ਤੁਸੀਂ ਮੜ ਜਾ ਵਿੱਚੋਂ ਗੱਲੀ ਗੱਲੀ ਪੁੱਛੋ ਫਿਰ ਕੰਮ।
ਉਹ ਤਾਂ ਕਹਿੰਦੀ 15-20 ਦਿਨ ਨਹੀਂ ਹਲੇ ਮੈਂ ਆਉਂਦੀ ਹੈਗੀ। ਬਾਈ ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ, ਫਿਰ ਤੁਸੀਂ ਕਹੋਗੇ ਵੀ ਮੈਨੂੰ ਆਪ ਸਲਾਹਾਂ ਦਿੰਦੀ ਆ।
ਬਸ ਘੱਟ ਹੀ ਪੀਊਂਗਾ ਮੈਂ ਚਾਹ ਵੀ ਯਾਰ, ਹੋਰ ਇੱਕ ਤਾਂ ਨਾ ਹੋਰ ਕੀ ਪੀ
ਟਿਕ ਜਾ ਤਾਂ ਬੇ, ਦੱਸ
ਮੇਰੇ ਸਾਲੇ ਦਾ
ਮੱਖ ਲੜਦੇ ਤੇਰੇ
ਕੂਣੀਆਂ ਮਾਰਦਾ ਫਿਰਦਾ,
ਨਾਲੇ ਤਾਂ।
ਕੀ ਕਹਿੰਦਾ ਤੈਨੂੰ ਮੈਂ
ਕੋਈ ਨਾ ਡਾਣੀਆਂ ਤੇਰੇ ਝੜ ਜਾਣਗੀਆਂ ਜਦੋਂ ਜਵਾਕ ਹੋ ਗਏ ਤੇਰੇ। ਮੈਂ ਵੀ ਤੇਰੇ ਵਾਂਗੂ ਇਸ਼ਾਰਾ ਮਾਰਦਾ ਹੁੰਦਾ ਸੀ।
ਰੱਖ ਦੇ, ਰੱਖ ਦੇ ਰੁਚਾ।
ਥੋੜੇ ਦਾ ਬਾਈ
ਰੱਖ ਦੇ
ਬਈ ਤੁਸੀਂ ਨਾਲ ਤਾਂ ਜਾ ਆਓ, ਨਾਲ ਤਾਂ ਉਹਦੀ ਮਾਂ ਦਾ ਪਤਾ ਲੈ ਆਓ ਸਰਬੀ ਦਾ, ਨਾਲੇ ਗੁੱਸਾ ਗਿੱਲਾ ਦੂਰ ਹੋ ਜਾਊਗਾ।
ਭਾਈ, ਤੁਸੀਂ ਮਾੜਾ ਜਿਹਾ ਮੂੰਹ ਸੁੰਘੋ ਉਹਦਾ ਵੀ ਕੀ ਕਹਿੰਦੀ, ਆਊਗੀ ਕਿ ਆਉਂਦੀ ਨਹੀਂ, ਫਿਰ ਮੈਨੂੰ ਤਾਂ ਐ
ਬਈ ਆਊਗੀ ਹੋਰ ਉੱਥੇ ਹੀ ਬੈਠੂਗੀ ਹੁਣ, ਉੱਥੇ ਤਾਂ ਨਹੀਂ ਬਹਿੰਦੀ ਜਾ ਕੇ, ਉਹ ਆਊਗੀ ਤਾਂ ਆਪਦੇ ਘਰੇ ਹੀ।
ਹੈ
ਪੇਕਿਆਂ ਦੇ ਘਰੇ ਕਿੰਨਾ ਕੁ ਚਿਰ ਟਾਈਮ ਲੱਗਦਾ ਹੁੰਦਾ ਜਨਾਨੀ ਦਾ।
ਇਹ ਗੱਲ ਸਿਆਣੀ ਆ।
ਹਾਂ
ਕੀ ਗੱਲਾਂ ਚੱਲ ਰਹੀਆਂ? ਲੈ ਓਏ ਪੀ ਲਾ ਜਾ।
ਅਰੇ ਚੋਦਾ, ਮੈਂ ਨਹੀਂ ਪੀਂਦਾ ਗਲਾਸ ਗਲੂਚ, ਮੈਂ ਨਹੀਂ ਪੀਂਦਾ, ਮੈਂ ਨਹੀਂ ਪੀਂਦਾ।
ਚੋੜ ਕਰਦਾ ਤੇਰੇ ਨਾਲ, ਚੋੜ ਕਰਦਾ, ਉਹ ਚੋੜ ਕਰਦਾ ਲੈ ਲੈ ਪੀ ਲੈ, ਉਹ ਪੀ ਲੈ ਯਾਰ, ਉਹ ਮਜ਼ਾਕ ਕਰਦਾ ਸੀ। ਲੈ ਪੀ ਲੈ ਚੰਦਾ, ਉਹ ਚੋਦਾ ਚਾਦਾ ਜਿਹਾ ਨਾ ਕਰ, ਫੜ ਪੀ ਲੈ।
ਪੀ ਲਓ ਬਾਈ, ਕਿੰਨੇ ਪਿਆਰ ਨਾਲ ਲੈ ਕੇ ਆਇਆ ਚਾਹ, ਪੀ ਲਓ। ਜੇ ਕਹੋ ਬਾਈ ਮੈਂ ਦੁਬਾਰੇ ਫੋਨ ਕਰਕੇ ਪੁੱਛ ਲੂੰ ਇੱਕ ਵਾਰੀ।
ਕਿਆ ਪੀ ਲਾ, ਹੋਰ ਪੀ
ਲੈ ਪੀ ਲੈ,
ਹੈਂ
ਲੈ, ਇਹਨੂੰ ਲਿਆ ਦੇ ਚਾਹ ਲਿਆ ਦੇ, ਉਹ ਮੱਚਾ।
ਹੁਣ ਤਾਂ ਫੜਾਤੀ ਮੈਂ ਬਾਈ ਜੀ ਨੂੰ ਚਾਹ।
ਮਾੜਿਆ ਪੁੱਛੋ ਭਾਈ
ਹਾਂ ਕੋਈ ਨਾ ਮੈਂ ਦੁਬਾਰੇ ਪੁੱਛ ਲੂੰ, ਨਹੀਂ ਤੁਸੀਂ ਇੱਕ ਵਾਰੀ ਫੋਨ ਕਰ ਲਿਓ, ਐਨੇ ਚ ਮਨ ਹੋਰ ਹੋ ਜਾਂਦਾ।
ਹੁਣ ਭਾਈ ਐ ਬਹਾਨਾ ਮਾਰੋ, ਕਹਿੰਦੇ ਵੀ ਭਾਗ ਸਿਉਂ ਦਾ ਬਲੱਡ ਬੜਾ ਵੱਧਦਾ ਹੈ, ਸ਼ੂਗਰ ਬੜੀ ਵੱਧ ਗਈ ਦੀ ਕੱਲ ਕਹਿੰਦੇ 700 ਤੇ ਸ਼ੂਗਰ ਵੱਧ ਗਈ ਸੀ।
ਅੱਛਾ ਝੂਠ ਬੋਲਣਾ ਪਊਗਾ, ਚਲ ਕੋਈ ਨਾ ਬਾਈ ਕਹਿ ਦੂੰਗੀ।
ਐ ਮਾੜਾ ਜਿਹਾ ਕਹਿ ਦੋ। ਹਾਂਜੀ ਪੱਤ ਗੋਭੀ ਕਰੋਗੇ?
ਹਾਂਜੀ ਬਾਈ ਪੱਤ ਗੋਭੀ ਬਣਾਵਾਂਗੇ,
ਪੋਸਤ ਪਿਆ ਰਹਿੰਦਾ, ਪੋਸਤ ਬਣਾ ਲਓ,
ਕੋਈ ਨਾ ਉਹ ਤੁਹਾਡੇ ਵਾਸਤੇ ਅੱਜ ਅੱਡ ਬਣਾ ਦਾਂਗੇ, ਭੁੱਜੀ ਜੀ ਜੇ ਖਾਣੀ ਹੈ।
ਉਹਨੂੰ ਭੁਰਜੀ ਬਣਾ ਦੇ ਭਾਈ, ਗੋਡਿਆਂ ਵਾਸਤੇ ਵਧੀਆ ਹੁੰਦਾ।
ਹਾਂ ਠੀਕ ਹੈ ਠੀਕ ਹੈ, ਹਾਂ ਨਾ ਕੋਈ ਨਾ ਬਣਾ ਦਾਂਗੇ। ਆ ਬਹਿ ਜਾਓ ਬਾਈ, ਲੈ ਇੱਥੇ ਬਹਿ ਜਾਓ ਚਾਹੇ।
ਵੀ ਤੁਹਾਨੂੰ ਲਿਆ ਦੇ ਚਾਹ।
ਮੇਰੇ ਸਾਲ ਦਾ ਤੀਵੀਂ ਬਾਜ, ਸਭ ਜਾਣਦਾ ਮੈਂ ਤੇਰੀਆਂ ਚਲਾਕੀਆਂ।